ਬਚਪਨ ਦੇ ਵਿੱਚ ਨਾ ਦੋਨੇ ਭਰਾ ਇੱਕ ਦੂਜੇ ਤੋਂ ਬਗੈਰ ਰਹਿ ਨਹੀਂ ਸਕਦੇ। ਮਾੜੇ ਮੋਟੇ ਗੁੱਸੇ ਗਿਲੇ 'ਚ ਨਾ ਘਰ ਵਿੱਚ ਕੰਧਾਂ ਨਿਕਲ ਜਾਂਦੀਆਂ ਨੇ।
ਲੋੜ ਪੈਣ ਤੇ ਨਾ ਸਭ ਪਾਸਾ ਵੱਟ ਜਾਂਦੇ ਨੇ, ਪਰ ਜਿਹੜਾ ਭਰਾ ਹੁੰਦਾ ਨਾ, ਉਹ ਹਮੇਸ਼ਾ ਨਾਲ ਖੜਾ ਰਹਿੰਦਾ। ਜਿਹੜੇ ਵੀਰ ਇਹ ਗੱਲਾਂ ਨੂੰ ਸਮਝ ਕੇ ਚੱਲਦੇ ਆ ਨਾ, ਤਾਂ ਕਦੇ ਵੀ ਭਰਾਵਾਂ ਵਿੱਚ ਫਰਕ ਨਹੀਂ ਪੈਂਦਾ। ਕਿੰਨੀ ਖੁਸ਼ੀ ਦੀ ਗੱਲ ਹੈ, ਅੱਜ ਦੋਨੇ ਭਰਾ ਇੱਕ ਹੋ ਜਾਣਗੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਦੇਖੋ ਮੁੰਡੇ ਨੇ ਕੀ ਹਾਲ ਕੀਤਾ ਆਪਣੇ ਮੂੰਹ ਦਾ, ਰੰਗ ਬਰੰਗਾ ਕਰੀ ਬੈਠਾ ਮੂੰਹ।
ਮੁੰਡੇ ਵੀ ਪਾਰਲਰਾਂ ਤੋਂ ਕੰਮ ਕਰਵਾਉਣ ਲੱਗ ਪਏ ਤੇ ਦੱਸਿਓ ਜ਼ਰੂਰ ਕਮੈਂਟ ਕਰਕੇ।
ਆਹ ਬਜ਼ੁਰਗ ਬਾਪੂ ਐਸ ਉਮਰ ਦੇ ਵਿੱਚ ਵੀ ਆਪਣੇ ਪਰਿਵਾਰ ਦੀ ਦੇਖੋ ਕਿੰਨੀ ਫਿਕਰ ਕਰਦਾ, ਆਪਣੇ ਸਰੀਰ ਦੀ ਭੋਰਾ ਵੀ ਸੰਭਾਲ ਨਹੀਂ ਰੱਖਦਾ।
ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਜਿਹੜੇ ਵੀਰ ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰਨ ਦੇ ਲਈ ਸੋਚਦੇ ਆ ਨਾ, ਤਾਂ ਕਦੇ ਵੀ ਹਾਰ ਨਹੀਂ ਮੰਨਦੇ, ਪਰਮਾਤਮਾ ਉਹਨਾਂ ਦੀ ਬਾਂਹ ਜ਼ਰੂਰ ਫੜਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਉਹ ਵੀ ਇੱਕ ਸਮਾਂ ਹੁੰਦਾ ਸੀ, ਨਲਕਿਆਂ ਤੋਂ ਪਾਣੀ ਭਰਨ ਵੇਲੇ ਨਾ ਲੋਕਾਂ ਦਾ ਇਕੱਠ ਹੋ ਜਾਂਦਾ ਸੀਗਾ। ਅੱਜ ਦੇਖੋ ਇਹ ਨਲਕੇ ਅਧੂਰੇ ਹੋ ਰਹੇ ਨੇ, ਪਾਣੀ ਬੇਕਦਰੀ ਦੇ ਨਾਲ ਡੁੱਲ ਰਿਹਾ ਤੇ ਹਰੇਕ ਘਰੇ ਮੋਟਰਾਂ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।